ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਕੀਤਾ ਜਾਂਦਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਕਹਾਣੀ ਲੈ ਕੇ ਆਏ ਹਾਂ ਇੱਕ ਛੋਟੇ ਜਿਹੇ ਬੱਚੇ ਦੀ ਹੈ, ਜਿਸ ਦੀਆਂ ਅੱਖਾਂ ਖੁਦ ਦੀ ਖੁਦ ਦੀ ਕਲਰ ਚੇਂਜ ਕਰ ਜਾਂਦੀਆਂ ਨੇ। ਦਿਨ ਵਿੱਚ ਜਿੰਨੀ ਵਾਰ ਕੱਪੜੇ ਪਾਓ, ਉਨੀ ਵਾਰ ਹੀ ਉਹ ਅੱਖਾਂ ਚੇਂਜ ਹੋ ਜਾਂਦੀਆਂ ਨੇ ਉਸ ਦੀਆਂ। ਆਪਾਂ ਇਹ ਤੁਹਾਨੂੰ ਦਿਖਾਉਣੇ ਆ ਨਾਲ ਦੀ ਨਾਲ ਕਿਸ ਤਰ੍ਹਾਂ ਉਸ ਬੱਚੇ ਦੀਆਂ ਛੋਟੀਆਂ-ਛੋਟੀਆਂ ਕਲਿੱਪ ਵੀ ਆਪਾਂ ਐਡ ਕਰਾਂਗੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਉਸ ਦੇ ਜਨਮ, ਉਸ ਦੇ ਮਾਤਾ-ਪਿਤਾ ਅਤੇ ਉਸ ਦੇ ਸ਼ਹਿਰ ਤੇ ਪਿੰਡ ਦੀ। ਇਹ ਗੱਲ ਹੈਗੀ ਏ ਯੂਪੀ ਦੇ ਬੁਲੰਦਸ਼ਹਿਰ ਭੰਬੀਸਾ ਦੇ, ਜਿੱਥੇ ਕਿ ਬਸ਼ਾ ਕਲੋਨੀ ਨਿਵਾਸੀ ਇੱਕ, ਉਸਦੇ ਪਿਤਾ ਦਾ ਨਾਂ ਹੈਗਾ ਅਸਲਮ, ਅਸਲਮ ਤੇ ਉਸ ਦੀ ਪਤਨੀ ਦਾ ਨਾਂ ਹੈਗਾ ਏ ਨਾਜ਼ਰੀਨ। ਉਹਨਾਂ ਦੇ ਘਰੇ ਇੱਕ ਬੱਚਾ ਹੁੰਦਾ ਏ 16 ਅਕਤੂਬਰ 2023 ਵਿੱਚ। 16 ਅਕਤੂਬਰ 2023 ਦੇ ਵਿੱਚ ਉਹ ਬੱਚਾ ਜਦੋਂ ਹਸਪੀਟਲ ਦੇ ਵਿੱਚ ਜਨਮ ਲੈਂਦਾ ਏ ਤੇ ਸਭ ਤੋਂ ਪਹਿਲਾਂ ਉਸ ਦੀ ਮਾਸੀ ਦੀ ਝੋਲੀ ਦੇ ਵਿੱਚ ਉਸ ਬੱਚੇ ਨੂੰ ਪਾਇਆ ਜਾਂਦਾ ਏ। ਜਦੋਂ ਉਸ ਬੱਚੇ ਨੂੰ ਉਸ ਦੀ ਮਾਸੀ ਦੀ ਝੋਲੀ ਦੇ ਵਿੱਚ ਪਾਇਆ ਜਾਂਦਾ ਏ ਤੇ ਉਸ ਦੀ ਮਾਸੀ ਉਸ ਨੂੰ ਦੇਖ ਕੇ ਥੋੜ੍ਹੀ ਜਿਹੀ ਪਰੇਸ਼ਾਨ ਹੋ ਜਾਂਦੀ ਏ, ਜਿਸ ਤੋਂ ਬਾਅਦ ਉਹ ਚੁੱਪ ਕਰਕੇ ਉਸ ਦੀ ਮਾਂ ਦੀ ਗੋਦ ਦੇ ਵਿੱਚ ਹੀ ਉਸ ਬੱਚੇ ਨੂੰ ਪਾ ਦਿੰਦੀ ਏ। ਜਦੋਂ ਹੌਲੀ-ਹੌਲੀ ਟਾਈਮ ਲੰਘਦਾ ਏ ਤੇ ਉਸ ਦੀ ਮਾਸੀ ਦੀ ਦਿਨੋਂ ਦਿਨ ਟੈਨਸ਼ਨ ਵੱਧਦੀ ਜਾਂਦੀ ਏ, ਕਿਉਂਕਿ ਉਹਨਾਂ ਦੇ ਘਰੇ ਪਹਿਲਾਂ ਵੀ ਇੱਕ ਬੱਚਾ ਪੈਦਾ ਹੋਇਆ ਹੁੰਦਾ ਏ ਨਾਜ਼ਰੀਨ ਦੇ ਘਰ, ਉਹ ਜਿਸ ਦੀ ਵੀ ਅੱਖਾਂ ਇਸੇ ਤਰ੍ਹਾਂ ਸੀ, ਉਹ ਥੋੜ੍ਹੇ ਹੀ ਦਿਨਾਂ ਬਾਅਦ ਉਸ ਦੀ ਮੌਤ ਹੋ ਗਈ ਸੀ। ਬਾਅਦ ਵਿੱਚ ਉਸ ਤੋਂ ਬਾਅਦ ਉਹਨਾਂ ਦੀ ਇੱਕ ਬੱਚੀ ਦਾ ਜਨਮ ਹੁੰਦਾ ਏ, ਉਸ ਦੀ ਵੀ ਥੋੜ੍ਹੇ ਟਾਈਮ ਬਾਅਦ ਹੀ ਮੌਤ ਹੋ ਜਾਂਦੀ ਏ, ਉਸ ਦੀਆਂ ਅੱਖਾਂ ਵੀ ਉਸ ਤੋਂ ਉਹ ਤਰ੍ਹਾਂ ਦੀਆਂ ਹੁੰਦੀਆਂ। ਜਿਸ ਤੋਂ ਬਾਅਦ ਇੱਕ ਲੜਕੀ ਫਿਰ ਹੁੰਦੀ ਏ ਤੇ ਉਸ ਤੋਂ ਬਾਅਦ ਇਹ ਬੱਚਾ ਹੁੰਦਾ ਏ, ਜਿਸ ਦੀਆਂ ਅੱਖਾਂ ਫਿਰ ਉਸੇ ਤਰ੍ਹਾਂ ਹੁੰਦੀਆਂ ਹੈ। ਜਿਹੜੀ ਪਹਿਲਾਂ ਲੜਕੀ ਹੁੰਦੀ ਏ, ਉਸ ਦੀਆਂ ਅੱਖਾਂ ਇਸ ਤਰ੍ਹਾਂ ਨਹੀਂ ਹੁੰਦੀਆਂ, ਉਹ ਕਾਫੀ ਟਾਈਮ ਦੀ ਹੈਗੀ ਏ, 4-5 ਸਾਲਾਂ ਦੀ ਉਸ ਦੀ ਭੈਣ ਉਸ ਲੜਕੇ ਦੀ। ਤੇ ਜਦੋਂ ਮਾਸੀ ਨੇ 14-15 ਦਿਨਾਂ ਬਾਅਦ ਉਸ ਦੀ ਮਾਂ ਦੇ ਨਾਲ ਗੱਲ ਕੀਤੀ ਕਿ ਇਸ ਦੀਆਂ ਅੱਖਾਂ ਹੋਰ ਜਿਹੇ ਟਾਈਪ ਦੀਆਂ ਹੈ, ਕੀ ਇਹਨੂੰ ਦਿਸਦਾ ਹੈ? ਕੀ ਪਤਾ ਇਹਨੂੰ ਦਿਸਦਾ ਹੀ ਨਾ ਹੋਵੇ। ਉਸ ਦੇ ਅੰਦਰ ਅੰਦਰ ਕਈ ਸਵਾਲ ਉਸ ਦੇ ਆਉਂਦੇ ਨੇ ਤੇ ਉਹ ਉਸ ਦੀ ਮਾਂ, ਆਪਦੀ ਭੈਣ ਦੇ ਸਾਹਮਣੇ ਜ਼ਾਹਿਰ ਕਰਦੀ ਉਸ ਬੱਚੇ ਦੀ ਮਾਂ ਦੇ। ਉਸ ਬੱਚੇ ਦਾ ਨਾਂ ਰੱਖਿਆ ਜਾਂਦਾ ਹੈ ਅਰਸ਼। ਉਸ ਦੀ ਮਾਂ ਦੇ ਅੱਗੇ ਜਦੋਂ ਇਹ ਗੱਲਾਂ ਰੱਖੀਆਂ ਜਾਂਦੀਆਂ ਨੇ ਤੇ ਉਸ ਦੀ ਮਾਂ ਜਦੋਂ ਡਾਕਟਰ ਵਗੈਰਾ ਨਾਲ ਗੱਲ ਕਰਦੇ ਨੇ ਤੇ ਡਾਕਟਰ ਵਗੈਰਾ ਚੈੱਕ ਕਰਦੇ ਨੇ ਇਸ ਤਰ੍ਹਾਂ ਕਰਕੇ ਜਾਂ ਉਸ ਨੂੰ ਆਵਾਜ਼ ਲਗਾ ਕੇ ਜਾਂ ਕੋਈ ਖਿਡੌਣਾ ਛਣਕਾ ਕੇ ਚੈੱਕ ਕਰਦੇ ਨੇ ਤੇ ਫਿਰ ਡਾਕਟਰ ਦੱਸਦੇ ਨੇ ਕਿ ਇਸ ਵਿੱਚ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ, ਕਿ ਇਹ ਬੱਚਾ ਬਿਲਕੁਲ ਨਾਰਮਲ ਹੈ, ਉਂਝ ਹੀ ਇਸ ਦੀਆਂ ਅੱਖਾਂ ਇਸ ਤਰ੍ਹਾਂ ਦੀਆਂ ਹਨ। ਜਿਸ ਤੋਂ ਬਾਅਦ ਫਿਰ ਉਸ ਦੀ ਮਾਂ ਦੀ ਜਿਹੜੀ ਟੈਨਸ਼ਨ ਹੁੰਦੀ ਹੈ, ਉਹ ਥੋੜ੍ਹੀ ਜਿਹੀ ਖਤਮ ਹੋ ਜਾਂਦੀ ਹੈ। ਫਿਰ ਉਹ ਬੱਚਾ ਹੌਲੀ ਹੌਲੀ ਵੱਡਾ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਇਹ ਗੱਲ ਹੈਗੀ ਹੈ ਥੋੜ੍ਹੇ ਹੀ ਦਿਨਾਂ ਦੀ, ਜਦੋਂ ਬੱਚਾ 1 ਸਾਲ ਤੇ 4 ਮਹੀਨਿਆਂ ਦਾ ਹੋ ਜਾਂਦਾ ਹੈ। ਜਦੋਂ ਇਹ ਬੱਚਾ ਇੰਨੇ ਮਹੀਨਿਆਂ ਦਾ ਹੋ ਜਾਂਦਾ ਹੈ ਤੇ ਫਿਰ ਉਸ ਬੱਚੇ ਨੂੰ ਲੋਕੀ ਜਦੋਂ ਦੇਖਦੇ ਨੇ ਚੰਗੀ ਤਰ੍ਹਾਂ, ਤੇ ਜਿਹੜੇ ਬੱਚੇ ਦੀ ਜਿਸ ਤਰ੍ਹਾਂ ਆਪਣੀਆਂ ਕਾਲੀਆਂ ਅੱਖਾਂ ਨੇ, ਇਸ ਤਰ੍ਹਾਂ ਉਹ ਜਿਸ ਤਰ੍ਹਾਂ ਦੇ ਕੱਪੜੇ ਪਾਉਂਦਾ ਹੈ, ਉਸ ਤਰ੍ਹਾਂ ਦੀਆਂ ਹੀ ਉਸ ਦੀਆਂ ਅੱਖਾਂ ਹੋ ਜਾਂਦੀਆਂ ਨੇ। ਜਿੱਦਾਂ ਕਿ ਜਿਸ ਤਰ੍ਹਾਂ ਦੇ ਇਨਸਾਨ ਨੂੰ ਉਹ ਦੇਖ ਰਿਹਾ ਹੁੰਦਾ ਹੈ, ਜਿਸ ਨੇ ਕਾਲੇ ਕੱਪੜੇ ਪਾਏ ਨੇ ਜਾਂ ਪੀਲੇ ਜਾਂ ਲਾਲ, ਉਸੇ ਤਰ੍ਹਾਂ ਦੀਆਂ ਹੀ ਉਸ ਦੀਆਂ ਅੱਖਾਂ ਉਸ ਕਲਰ ਨੂੰ ਆਪਦੇ ਆਪ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਉਸ ਦੀਆਂ ਜਿਹੜੀਆਂ ਅੱਖਾਂ ਨੇ ਉਹ ਸ਼ੀਸ਼ੇ ਵਰਗੀਆਂ ਨੇ, ਸ਼ੀਸ਼ੇ ਵਰਗੀਆਂ ਨੇ, ਕਿਉਂਕਿ ਜਿਹੜੀ ਚੀਜ਼ ਨੂੰ ਉਹ ਦੇਖਦੀਆਂ, ਜਦੋਂ ਆਪਾਂ ਸ਼ੀਸ਼ਾ ਦੇਖਦੇ ਹਾਂ, ਆਪਣਾ ਚਿਹਰਾ ਦਿਖਾਉਂਦਾ ਹੈ। ਜਿਵੇਂ ਸ਼ੀਸ਼ੇ ਦੇ ਅੱਗੇ ਕੋਈ ਕੱਪੜਾ ਕਰ ਦੋਗੇ ਤੇ ਉਹ ਉਸ ਕੱਪੜੇ ਨੂੰ ਦਿਖਾਏਗਾ। ਇਸੇ ਤਰ੍ਹਾਂ ਉਸ ਦੀਆਂ ਅੱਖਾਂ ਵੀ ਸ਼ੀਸ਼ੇ ਵਰਗੀਆਂ ਨੇ, ਜਿਹੜਾ ਵੀ ਕਲਰ ਦਿਖਾਉਂਦੇ ਨੇ ਉਹ ਬੱਚੇ ਦੇ ਕੈਪਚਰ ਅੱਖਾਂ ਵਿੱਚ ਹੋ ਜਾਂਦਾ ਹੈ। ਜਿਸ ਤਰ੍ਹਾਂ ਹੀ ਬੱਚੇ ਨੂੰ ਕੱਪੜੇ, ਜਿਸ ਤਰ੍ਹਾਂ ਲਾਲ, ਪੀਲੇ, ਚਿੱਟੇ ਰੰਗ ਦੇ ਕੱਪੜੇ ਪਾਏ ਜਾਂਦੇ ਨੇ, ਉਹ ਬੱਚਾ ਆਪਣੇ ਆਪ ਹੀ ਉਹ ਰੰਗ ਨੂੰ ਅੱਖਾਂ ਵਿੱਚ ਲੈ ਲੈਂਦਾ ਹੈ। ਉਸਦੇ ਪਿਤਾ ਦਾ ਕਹਿਣਾ ਹੈ ਕਿ ਪਹਿਲਾਂ ਅਸੀਂ ਇੰਨਾ ਕੋਈ ਖਾਸ ਧਿਆਨ ਨਹੀਂ ਸੀ ਦਿੰਦੇ ਤੇ ਫਿਰ ਅਸੀਂ ਇਸ ਗੱਲ ਨੂੰ ਨਾਲੇ ਇੰਨਾ ਦੱਸਦੇ ਨਹੀਂ ਸੀ, ਕਿਉਂਕਿ ਲੋਕ ਇਹ ਬੋਲਦੇ ਸੀ ਕਿ ਸ਼ਾਇਦ ਇਹ ਝੂਠ ਬੋਲਦੇ ਨੇ, ਇਸ ਕਰਕੇ ਉਹ ਕਿਸੇ ਨਾਲ ਵੀ ਇੰਨਾ ਜ਼ਿਆਦਾ ਗੱਲ ਸ਼ੇਅਰ ਨਹੀਂ ਕਰਦੇ। ਹੁਣ ਆਪਾਂ ਉਸਦੇ ਇੱਕ ਮਾਸੀ ਦੇ ਜਿਹੜਾ ਉਸਦਾ ਮੁੰਡਾ ਸੀ, ਉਸ ਦੇ ਬਾਰੇ ਗੱਲ ਕਰਦੇ ਹਾਂ। ਤੇ ਉਹ ਬੱਚਾ ਕਹਿੰਦਾ ਹੈ ਕਿ ਜਦੋਂ ਮੈਂ ਆਏ, ਉਸ ਦਾ ਨਾਂ ਆਇਰਨ ਹੁੰਦਾ ਹੈ, ਆਇਨ। ਤੇ ਉਹ ਕਹਿੰਦਾ ਕਿ ਜਦੋਂ ਮੈਂ ਇਸ ਤਰ੍ਹਾਂ ਆਪਦੀ ਕਿਸੇ ਦੋਸਤ ਨਾਲ ਗੱਲ ਕਰ ਰਿਹਾ ਸੀ ਜਾਂ ਕਿਸ ਤਰ੍ਹਾਂ, ਤੇ ਉਸ ਨਾਲ ਮੇਰੀ ਗੱਲ ਹੁੰਦੀ ਹੈ ਕਿ ਹਾਂ, ਇਸ ਤਰ੍ਹਾਂ ਵੀ ਕੋਈ ਅੱਖਾਂ ਬਦਲ ਲੈਂਦਾ, ਜਿਸ ਤਰ੍ਹਾਂ ਦੇ ਕੱਪੜੇ ਹੁੰਦੇ ਨੇ ਉਸ ਤਰ੍ਹਾਂ ਦੇ ਰੰਗ ਹੋ ਜਾਂਦਾ ਹੈ। ਜਿਹੜਾ ਉਹ ਅੱਗੋਂ ਬੱਚਾ ਹੁੰਦਾ, ਜਿਹੜਾ ਉਸਦਾ ਫਰੈਂਡ ਹੁੰਦਾ, ਉਹ ਮੰਨਦਾ ਨਹੀਂ। ਉਹ ਆਂਹਦਾ 2-2 ਹਜ਼ਾਰ ਦੀ ਸ਼ਰਤ ਲਾ ਲੈਂਦੇ ਹਾਂ ਆਪਾਂ ਕਿ ਉਹ ਅੱਖਾਂ ਚੇਂਜ ਕਰਦਾ ਹੈ ਕਿ ਨਹੀਂ ਕਰਦਾ। ਤੇ ਉਹ ਸ਼ਰਤ ਬਿਲਕੁਲ ਉਸਦਾ ਮਾਸੀ ਦਾ ਜਿਹੜਾ ਮੁੰਡਾ ਹੁੰਦਾ ਅਰਸ਼ਦੀਪ, ਉਹ ਜਿੱਤ ਜਾਂਦਾ, ਆਇਨ, ਉਹ ਜਿੱਤ ਜਾਂਦਾ ਹੈ ਤੇ ਬਾਅਦ ਪਰ ਉਸ ਨੂੰ ਉਹ ਨਹੀਂ ਦਿੰਦਾ, ਪੈਸੇ ਨਹੀਂ ਦਿੰਦੇ। ਇਸ ਤੋਂ ਬਾਅਦ ਇੱਕ ਉਸਮਾਨ ਸੈਫੀ ਸਰ ਨੇ, ਉਹ ਬਹੁਤ ਸੋਹਣੀਆਂ ਸਟੋਰੀਆਂ ਲੈ, ਉਹ ਉਹਨਾਂ ਦੇ ਘਰ ਜਾਂਦੇ ਨੇ ਤੇ ਉਹ ਵੀ ਸ਼ਰਤ ਲਗਾਉਂਦੇ ਨੇ 5-500 ਦੀ ਕਿ ਹਾਂ, ਕਿ ਇਹ ਬੱਚਾ ਅੱਖਾਂ ਚੇਂਜ ਕਰਦਾ ਹੈ ਕਿ ਨਹੀਂ। ਪਰ ਉਹ ਚੇਂਜ ਕਰ ਜਾਂਦਾ ਹੈ ਤੇ ਉਹ ਫਿਰ 500 ਰੁਪਈਆ ਉਸਦੇ ਮਾਸੀ ਦੇ ਬੇਟੇ ਆਇਨ ਨੂੰ ਦਿੰਦੇ ਨੇ, ਕਿਉਂਕਿ ਉਹ ਬਿਲਕੁਲ ਸੱਚ ਸੀ। ਉਹਨਾਂ ਨੇ ਕਿਤੇ ਨਾ ਕਿਤੇ ਪਹਿਲਾਂ ਉਹ ਕਹਿੰਦਾ ਕਿ ਚੀਟਿੰਗ ਕਰ ਗਿਆ ਕੋਈ, ਪਰ ਮੈਂ ਇਸ ਨਾਲ ਕੋਈ ਵੀ ਚੀਟਿੰਗ ਨਹੀਂ ਕਰਾਂਗਾ। ਇਸ ਤਰ੍ਹਾਂ ਉਹ ਵੀ ਉਹਨਾਂ ਦੇ ਘਰ ਇੰਟਰਵਿਊ ਲੈਣ ਜਾਂਦੇ। ਇੱਕ ਹੋਰ ਚੈਨਲ ਵਾਲੇ ਸਰ ਹੈਗੇ ਨੇ, ਉਹ ਵੀ ਉਹਨਾਂ ਦੇ ਘਰ ਇੰਟਰਵਿਊ ਲੈਣ ਜਾਂਦੇ ਨੇ ਤੇ ਉਹ ਵੀ ਬੱਚੇ ਨੂੰ ਪਿਆਰ ਦੇ ਕੇ ਆਉਂਦੇ ਨੇ। ਬਹੁਤ ਹੀ ਜ਼ਿਆਦਾ ਲੋਕ ਉਹਨਾਂ ਦੇ ਘਰ ਵਿੱਚ ਜਾਂਦੇ ਨੇ, ਉਸ ਬੱਚੇ ਨੂੰ ਦੇਖਣ ਜਾਂਦੇ ਨੇ, ਉਸ ਬੱਚੇ ਦੀ ਅਲੱਗ-ਅਲੱਗ ਸ਼ਰਟਾਂ ਵਗੈਰਾ ਪਵਾ ਕੇ ਦੇਖਦੇ ਨੇ। ਹੁਣ ਉਸ ਬੱਚੇ ਦੇ ਘਰ ਦੇ ਅੱਗੇ ਇੰਨਾ ਜ਼ਿਆਦਾ ਭੀੜ ਰਹਿੰਦੀ ਹੈ, ਜਿਸ ਤਰ੍ਹਾਂ ਕਿਸੇ ਹੀਰੋ ਦੇ ਘਰ ਅੱਗੇ ਰਹਿੰਦੀ ਹੈ, ਇਸ ਤਰ੍ਹਾਂ ਉਸ ਘਰ ਦੇ ਵਿੱਚ ਕੋਈ ਨਾ ਕੋਈ ਆਉਂਦਾ ਹੈ, ਉਸ ਬੱਚੇ ਦਾ ਅੱਖਾਂ ਦੇਖਦਾ, ਉਸ ਨਾਲ ਫੋਟੋਆਂ ਕਰਵਾਉਂਦਾ ਹੈ, ਉਸ ਨੂੰ ਪਿਆਰ ਦੇ ਕੇ ਜਾਂਦੇ ਨੇ। ਇਸੇ ਤਰ੍ਹਾਂ ਉਸ ਦਾ ਜਿਹੜਾ ਪਿਤਾ ਹੈ, ਉਹ ਪਲੰਬਰ ਦਾ ਕੰਮ ਕਰਦਾ ਹੈ ਤੇ ਛੋਟਾ ਮੋਟਾ ਆਪਦਾ ਬਿਜ਼ਨਸ ਹੀ ਹੈਗਾ ਹੈ ਜਿਹੜਾ ਕਿ ਕਰ ਰਿਹਾ ਹੈ। ਤੇ ਹਾਲੇ ਉਹਨਾਂ ਦੀ ਇੰਨੀ ਸਥਿਤੀ ਘੈਂਟ ਵੀ ਨਹੀਂ ਹੈਗੀ, ਬਟ ਜਿਸ ਤਰ੍ਹਾਂ ਉਹ ਬੱਚੇ ਦੇ ਆਪਦਾ ਹੀਰੋ ਦੀ ਤਰ੍ਹਾਂ ਸਾਹਮਣੇ ਲੋਕਾਂ ਦੇ ਆ ਰਿਹਾ ਹੈ, ਕਿਸਮਤ ਉਸ ਦੀ ਆਪਣੇ ਆਪ ਹੀ ਬਦਲ ਜਾਣੀ ਹੈ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਦੱਸਣਾ ਜੇ। ਤੇ ਆਪਾਂ ਆਹ ਕਲਿੱਪਸ ਤੁਸੀਂ ਨਾਲ ਦੇਖ ਸਕਦੇ ਹੋ ਕਿ ਉਹ ਬੱਚੇ ਦੀਆਂ ਜਿਸ ਤਰ੍ਹਾਂ ਦੇ ਉਹ ਰੰਗ ਪਾਉਂਦਾ ਹੈ, ਉਸੇ ਤਰ੍ਹਾਂ ਦੀਆਂ ਹੀ ਉਸ ਦੀਆਂ ਅੱਖਾਂ ਹੋ ਜਾਂਦੀਆਂ ਨੇ।
ਇਸ ਤਰ੍ਹਾਂ ਉਹ ਬਹੁਤ ਹੀ ਜ਼ਿਆਦਾ ਲੋਕ ਉਸ ਨੂੰ ਵੇਖਣ ਆਉਂਦੇ ਨੇ। ਅਲੱਗ-ਅਲੱਗ ਲੋਕਾਂ ਦਾ ਕਹਿਣਾ ਹੈ ਕਿ ਪਹਿਲਾਂ ਕੋਈ ਵੀ ਯਕੀਨ ਨਹੀਂ ਕਰਦਾ। ਉਸ ਦੀ ਮਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਨੂੰ ਸਾਲ, ਜਦੋਂ ਕੋਈ ਉਸ ਨੂੰ ਪੁੱਛਦਾ ਹੈ ਕਿ ਹਾਂ ਕਿ ਤੁਸੀਂ ਇਸ ਬੱਚੇ ਨੂੰ ਕਿਸ ਤਰ੍ਹਾਂ ਛੁਪਾ ਕੇ ਰੱਖਿਆ, ਤੇ ਉਹ ਕਹਿੰਦੇ ਕਿ ਜਦੋਂ ਅਸੀਂ ਕਿਸੇ ਨੂੰ ਦੱਸਦੇ ਹਾਂ ਤੇ ਕੋਈ ਵੀ ਯਕੀਨ ਨਹੀਂ ਕਰਦਾ ਇਹਨਾਂ ਗੱਲਾਂ ਤੇ, ਇਸ ਕਰਕੇ ਅਸੀਂ ਕਿਸੇ ਨੂੰ ਦੱਸਦੇ ਹੀ ਨਹੀਂ। ਜਿਹੜਾ ਕੋਈ ਆਪਣੇ ਆਪ ਨੋਟਿਸ ਕਰ ਲੇ ਤਾਂ ਠੀਕ ਹੈ, ਜੇ ਨਹੀਂ ਨੋਟਿਸ ਕਰਦਾ ਤੇ ਨਾ ਕਰੇ, ਉਹਨਾਂ ਨੂੰ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਹੈ ਨਾ ਉਹਨਾਂ ਨੇ ਆਪਦੇ ਬੱਚੇ ਤੋਂ ਵੱਧ ਕੇ ਉਹਨਾਂ ਨੂੰ ਕੁਝ ਨਹੀਂ ਉਹਨਾਂ ਨੂੰ। ਪਰ ਆਪਾਂ ਹਾਲੇ ਵੀ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਕਿ ਬੱਚੇ ਨੂੰ ਹੈ ਨਾ ਬੁਰੀਆਂ ਨਜ਼ਰਾਂ ਤੋਂ ਬਚਾਉਣ, ਕਿਉਂਕਿ ਬੱਚਾ ਬਹੁਤ ਹੀ ਕਿਊਟ ਹੈ ਤੇ ਬਹੁਤ ਹੀ ਸੋਹਣਾ ਹੈ। ਤੇ ਤੁਹਾਨੂੰ ਵੀ ਜੇ ਵੀਡੀਓ ਸੋਹਣੀ ਲੱਗੀ ਹੈ ਤੇ ਬੱਚਾ ਕਿਊਟ ਲੱਗਾ ਹੈ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਤੇ ਨਵੀਂ ਵੀਡੀਓ ਦੇ ਨਾਲ, ਉਦੋਂ ਲਈ ਧੰਨਵਾਦ ਜੀ।